ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਜੀ ਦਾ ਅਟਲ ਵਾਕ ਹੈ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ। ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਸਾਡੇ ਪਰਮ ਮਿੱਤਰ ਗੁਰੂ ਮਹਾਰਾਜ ਦੇ ਚਰਨ ਸੇਵਕ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ ਖਾਲਸਾ ਸਾਹਿਬ ਗੁਰੂ ਮਹਾਰਾਜ ਵੱਲੋਂ ਬਖਸ਼ੀ ਹੋਈ ਆਯੂ ਭੋਗ ਕਰਕੇ ਅਕਾਲ ਚਲਾਣਾ ਕਰ ਗਏ ਸੀ 4 ਦਿਨ ਪਹਿਲੋਂ, ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਸੰਗਤਾਂ ਇਕੱਠੀਆਂ ਹੋਈਆਂ। ਇਸ ਵੇਲੇ ਗੁਰੂ ਘਰ ਵਿਖੇ ਅੰਤਿਮ ਦਰਸ਼ਨ ਕਰਨ ਵਾਸਤੇ ਸੰਗਤਾਂ ਆਈਆਂ ਸੀ। ਇੱਥੋਂ ਚਾਲੇ ਪੈਣ ਲੱਗੇ ਆ ਤੇ 11:30 ਵਜੇ ਕਰਮਟੋਰੀਅਮ ਵਿਖੇ ਸੰਸਕਾਰ ਹੋਣਗੇ। ਉਸ ਤੋਂ ਬਾਅਦ 1:30 ਵਜੇ ਗੁਰੂ ਘਰ ਵਿਖੇ ਫਿਰ ਹਾਜ਼ਰੀਆਂ ਭਰਨੀਆਂ, ਭੋਗ ਪੈਣੇ ਸਹਿਜ ਪਾਠ ਦੇ। ਤੇ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਆਪਣੀ ਜਥੇਬੰਦੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅਰਦਾਸ ਬੇਨਤੀ ਕਰਦੇ ਹਾਂ ਮਹਾਰਾਜ ਦੇ ਚਰਨਾਂ ਵਿੱਚ, ਆਪਣੇ ਸੇਵਕ ਨੂੰ ਆਪਣੇ ਚਰਨੀਂ ਲਾਵੇ ਮਹਾਰਾਜ ਸੱਚੇ ਪਾਤਸ਼ਾਹ। ਪਿੱਛੇ ਪਰਿਵਾਰ ਵਿੱਚ, ਦੋਸਤਾਂ ਵਿੱਚ, ਮਿੱਤਰਾਂ ਦੋਸਤਾਂ ਵਿੱਚ, ਸਾਕ ਸੰਬੰਧੀਆਂ ਵਿੱਚ ਤੇ ਸੰਗਤਾਂ ਦੇ ਵਿੱਚ ਭਾਣਾ ਮੰਨਣ ਦੀ ਬਲ ਦੁਮਚਾ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਤਾ ਹੈ, ਕਿਸੇ ਨੇ ਕਿਹਾ ਹੈ, ਕਹਿੰਦਾ ਭਲੇ ਪੁਰਸ਼ ਜੱਗ ਤੇ ਹੈਨ ਵਿਰਲੇ, ਨਹੀਂ ਮਾੜਿਆਂ ਦੀ ਕਦੀ ਵੀ ਥੋੜ ਹੁੰਦੀ। ਰੱਬਾ ਉਸੇ ਇਨਸਾਨ ਨੂੰ ਲੈ ਜਾਨਾ ਜਿਹਦੀ ਜੱਗ ਤੇ ਲੋਕਾਂ ਨੂੰ ਲੋੜ ਹੁੰਦੀ। ਸਾਨੂੰ ਪੁੱਛ ਰੱਬਾ ਬੰਦਾ ਕਿਉਂ ਰੋਂਦਾ, ਨਾਤਾ ਟੁੱਟਿਆ ਜਦੋਂ ਤੂੰ ਜੋੜਦਾ ਨਹੀਂ, ਤਾਂ ਹੀ ਦਿਲ ਬੈਰਾਗ ਨਾਲ ਭਰ ਜਾਂਦਾ, ਜਿਹਨੂੰ ਲੈ ਜਾਨਾ ਮੁੜ ਕੇ ਮੋੜਦਾ ਨਹੀਂ। ਸੋ ਇੱਕ ਵਾਰ ਚਲਿਆ ਜਾਂਦਾ ਬੰਦਾ, ਉਹਦੀਆਂ ਪਿੱਛੇ ਯਾਦਾਂ ਰਹਿ ਜਾਂਦੀਆਂ ਨੇ। ਸਾਧ ਸੰਗਤ ਜੀ, ਜਾਣਾ ਤਾਂ ਸਭ ਨੇ ਹੀ ਆ। ਮਹਾਰਾਜ ਦਾ ਫਰਮਾਨ ਹੈ, ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋ ਨਾ ਬੰਧੇ ਧੀਰ। ਜਾਣਾ ਤਾਂ ਸਭ ਨੇ ਆ, ਪਰ ਜੇ ਕੋਈ ਕੁਛ ਕਰਕੇ ਜਾਊਗਾ ਤਾਂ ਉਹਨਾਂ ਦੀਆਂ ਯਾਦਾਂ ਪਿੱਛੇ ਰਹਿ ਜਾਂਦੀਆਂ ਨੇ। ਇਹ ਜੋ ਮੌਤ ਦਾ ਬਟਨ ਹੈ, ਉਹ ਮਹਾਰਾਜ ਨੇ ਆਪਦੇ ਕੋਲੇ ਰੱਖਿਆ ਹੋਇਆ, ਕੋਈ ਪਤਾ ਨਹੀਂ ਇਹ ਕਦੋਂ ਫੁੱਟ ਜਾਣਾ ਹੈ। ਸੋ ਸਾਧ ਸੰਗਤ ਜੀ, ਮੌਤ ਤਾਂ ਆਉਣੀ ਹੈ, ਮਰਨਾ ਸੱਚ, ਜਿਉਣਾ ਝੂਠ। ਇਸੇ ਹੀ ਤਰ੍ਹਾਂ ਮੈਂ ਇੱਕ ਛੋਟੀ ਜਿਹੀ ਸਾਖੀ ਸੁਣੀ। ਉਹ ਕਹਿੰਦੇ ਕਿਸੇ ਪਿੰਡ ਦੇ ਵਿੱਚ ਇੱਕ ਮਹਾਂਪੁਰਸ਼ ਆਏ ਤੇ ਉਹਦੇ ਵਿੱਚ ਕੋਈ ਕਲਯੁਗੀ ਜੀਵ ਸੀ ਬੰਦਾ, ਉਹ ਗਿਆ, ਕਹਿੰਦਾ ਮਹਾਰਾਜ ਮਹਾਂਪੁਰਸ਼ੋ, ਮੈਂ ਤੁਹਾਨੂੰ ਇੱਕ ਦੋ ਕੁ ਸਵਾਲ ਪੁੱਛਣੇ ਨੇ, ਮੈਨੂੰ ਉਹਨਾਂ ਦਾ ਆਨਸਰ ਦਿਓ। ਕਹਿੰਦੇ ਭਾਈ ਪੁੱਛ। ਕਹਿੰਦਾ ਜੀ ਆਹ ਮੇਰੀਆਂ ਅੱਖਾਂ ਨੇ ਕੋਈ ਚੰਗਾ ਕੰਮ ਨਹੀਂ ਦੇਖਿਆ, ਤੁਹਾਡੀਆਂ ਅੱਖਾਂ ਨੇ ਕੋਈ ਮਾੜਾ ਕੰਮ ਨਹੀਂ ਦੇਖਿਆ, ਕਿਉਂ? ਆਹ ਮੇਰੇ ਹੱਥਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ, ਤੁਹਾਡੇ ਹੱਥਾਂ ਨੇ ਕਦੇ ਮਾੜਾ ਕੰਮ ਨਹੀਂ ਕੀਤਾ, ਕਿਉਂ? ਮੇਰੇ ਪੈਰ ਕਦੇ ਚੰਗੇ ਪਾਸੇ ਨਹੀਂ ਗਏ, ਤੁਹਾਡੇ ਪੈਰ ਕਦੇ ਮਾੜੇ ਪਾਸੇ ਨਹੀਂ ਗਏ, ਕਿਉਂ? ਗੱਲ ਛੱਡੋ, ਹੁਣ ਤੱਕ ਮੈਂ ਕੋਈ ਚੰਗਾ ਕੰਮ ਨਹੀਂ ਕੀਤਾ, ਤੁਸੀਂ ਮਾੜਾ ਨਹੀਂ ਕੀਤਾ, ਇਹ ਕਿਉਂ?
ਉਹ ਹੱਸੇ, ਹੱਸ ਕੇ ਉਹਦੇ ਮੱਥੇ ਵੱਲ ਦੇਖ ਕੇ ਕਹਿੰਦੇ, ਭਾਈ ਤੇਰੇ ਸਵਾਲ ਤਾਂ ਬਹੁਤ ਚੰਗੇ ਆ, ਪਰ ਅਸੀਂ ਕੀ ਦੇਖ ਰਹੇ ਹਾਂ, ਹੁਣ ਤੋਂ 24 ਘੰਟਿਆਂ ਨੂੰ ਤੇਰੀ ਮੌਤ ਹੋ ਜਾਣੀ ਆ, ਤੂੰ ਮਰ ਜਾਣਾ, ਇਹ ਜੱਗ ਛੱਡ ਜਾਣਾ, ਸਾਰੇ ਰਿਸ਼ਤੇਦਾਰ ਮਿੱਤਰਾਂ ਨੂੰ ਛੱਡ ਜਾਣਾ। ਕਿਉਂਕਿ ਉਸ ਵੇਲੇ ਸੰਤ ਸਾਧ ਹੁੰਦੇ ਸਨ, ਉਹਨਾਂ ਦਾ ਕਿਹਾ ਪੂਰਾ ਪੂਰਾ ਹੋ ਜਾਂਦਾ ਸੀ। ਘਰੇ ਆਇਆ, ਆ ਕੇ ਮਾਂ ਪਿਓ ਨੂੰ ਦੱਸਿਆ ਵੀ ਮੈਨੂੰ ਉਹ ਮਹਾਂਪੁਰਸ਼ਾਂ ਨੇ ਕਹਿ ਦਿੱਤਾ ਵੀ ਮੈਂ 24 ਘੰਟਿਆਂ ਨੂੰ ਮਰ ਜਾਣਾ, ਛੱਡ ਜਾਣਾ ਇਹ ਸਾਰਾ ਕੁਛ। ਰੋਣ ਪਿੱਟਣ ਪੈ ਗਿਆ, ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ, ਦੇਖ ਰਹੇ ਨੇ 18 ਘੰਟੇ ਰਹਿ ਗਏ, 16 ਰਹਿ ਗਏ। ਜਦੋਂ ਘੰਟਾ ਕੁ ਰਹਿ ਗਿਆ, ਬਾਹਰ ਜਾ ਕੇ ਲੰਮਾ ਪੈ ਗਿਆ ਮੰਜੇ ਦੇ ਉੱਪਰ। ਉਹ ਮਹਾਂਪੁਰਸ਼ ਵੀ ਆ ਗਏ, ਉਹ ਕਹਿੰਦੇ ਭਾਈ ਉੱਠ, ਕੀ ਗੱਲ ਤੈਨੂੰ ਬਾਹਲੀ ਕਾਹਲੀ ਆ ਮਰਨ ਦੀ? ਕਹਿੰਦਾ ਜੀ ਘੰਟਾ ਕੁ ਰਹਿ ਗਿਆ। ਉਹ ਕਹਿੰਦੇ ਘੰਟੇ ਦੇ ਵਿੱਚ 60 ਮਿੰਟ ਹੁੰਦੇ ਆ, 3600 ਸੈਕਿੰਡ ਹੁੰਦੇ ਆ, ਉੱਠ। ਹੁਣ ਤੋਂ 24 ਘੰਟੇ ਪਹਿਲਾਂ ਤੂੰ ਸਾਨੂੰ ਸਵਾਲ ਪੁੱਛਿਆ ਸੀ, ਹੁਣ ਅਸੀਂ ਤੈਨੂੰ ਪੁੱਛਦੇ ਉਹਨਾਂ ਦਾ ਆਨਸਰ ਸਾਨੂੰ ਦੇ। ਕਹਿੰਦਾ ਜੀ ਪੁੱਛੋ। ਕਹਿੰਦੇ ਹੁਣ ਦੱਸ, ਇਹ ਤੇਰੀਆਂ ਅੱਖਾਂ ਨੇ ਕੋਈ ਮਾੜਾ ਕੰਮ ਦੇਖਿਆ? ਕਹਿੰਦਾ ਨਹੀਂ ਜੀ, ਇਹਨਾਂ 'ਚ ਤਾਂ ਅੱਥਰੂ ਵਹਿੰਦੇ ਸੀ, ਮੈਨੂੰ ਮੌਤ ਚੇਤੇ ਸੀ। ਕਹਿੰਦੇ ਆ ਤੇਰੇ ਹੱਥਾਂ ਨੇ ਕੋਈ ਮਾੜਾ ਕੰਮ ਕੀਤਾ? ਕਹਿੰਦਾ ਜੀ ਨਹੀਂ, ਇਹ ਤਾਂ ਮੈਂ ਰੱਬ ਲਈ ਉਠਾਉਂਦਾ ਸੀ, ਮੈਨੂੰ ਮੌਤ ਚੇਤੇ ਸੀ। ਕਹਿੰਦੇ 24 ਘੰਟਿਆਂ 'ਚ ਤੂੰ ਕੋਈ ਮਾੜਾ ਕੰਮ ਕੀਤਾ? ਕਹਿੰਦਾ ਜੀ ਨਹੀਂ, ਮੈਨੂੰ ਮੌਤ ਚੇਤੇ ਸੀ। ਕਹਿੰਦੇ ਇਹੀ ਤੇਰੇ ਤੇ ਮੇਰੇ 'ਚ ਫਰਕ ਆ, ਮੈਨੂੰ ਨਹੀਂ ਪਤਾ ਤੂੰ ਕਦੋਂ ਮਰਨਾ, ਤੈਨੂੰ ਪਿਛਲੇ 24 ਘੰਟਿਆਂ ਤੋਂ ਮੌਤ ਚੇਤੇ ਸੀ, ਤੂੰ ਕੋਈ ਮਾੜਾ ਕੰਮ ਨਹੀਂ ਕੀਤਾ, ਮੈਨੂੰ ਪਿਛਲੇ 24 ਸਾਲਾਂ ਤੋਂ ਮੌਤ ਚੇਤੇ ਆ, ਮੈਂ ਮਾੜਾ ਕੰਮ ਨਹੀਂ ਕੀਤਾ। ਸੋ ਸਾਧ ਸੰਗਤ ਜੀ, ਇਹ ਮੌਤ ਤਾਂ ਆਉਣੀ ਹੀ ਹੈ, ਇਹ ਆਪਾਂ ਛੱਡ ਕੇ ਜਾਣਾ ਹੀ ਹੈ। ਸੋ ਇਹ ਜੇ ਕੋਈ ਚੰਗਾ ਕੰਮ ਕਰਕੇ ਜਾਂਦਾ, ਜਿਸ ਤਰ੍ਹਾਂ ਬਾਬਾ ਨਛੱਤਰ ਸਿੰਘ ਜੀ ਨੇ ਸਾਨੂੰ ਸਾਰਿਆਂ ਨੂੰ ਜੋੜਿਆ, ਜਿੰਨੇ ਆ ਸਾਰੇ ਸਿੰਘ ਬੈਠੇ ਆ, ਉਹ ਸਤਨਾਮ ਸਿੰਘ ਬੈਠਾ। ਮੈਂ ਵੀ ਇੱਕ ਦਿਨ ਮੋਨਾ ਘੋਨਾ ਇੱਥੇ ਆਇਆ ਸੀ, ਕਿਸੇ ਬੰਦੇ ਦੇ ਇਹ ਕਿਸੇ ਦੀ ਜਾਣੀ ਕਿ ਰਸਨਾ ਹੀ ਇੱਦਾਂ ਹੁੰਦੀ ਆ। ਇੱਕ ਦਿਨ ਦੇ ਵਿੱਚ ਇਹ ਸਤਨਾਮ ਸਿੰਘ ਵੀ ਇੱਥੇ ਸੀ ਉਦੋਂ, ਜਗਦੀਸ਼ ਸਿੰਘ ਹੋਣੀ ਸਾਰੇ, ਪੂਰਾ ਮੋਨਾ ਘੋਨਾ ਸੀ ਮੈਂ, ਤੇ ਇੱਕ ਦਿਨ ਦੇ ਵਿੱਚ ਉਹਨਾਂ ਨੇ ਮੇਰੀ ਜ਼ਿੰਦਗੀ ਬਦਲਤੀ। ਇੱਥੇ ਅਰਦਾਸ ਕਰਕੇ 40 ਦਿਨਾਂ ਦਾ ਮੈਨੂੰ ਜਲ ਦੇਤਾ, ਉਹ 40 ਦਿਨਾਂ ਦਾ ਤੇ ਚੋਲਾ ਪਵਾਇਆ, ਉਦੋਂ ਦਾ ਅੱਜ ਤੱਕ ਨਹੀਂ ਲਿਆ। ਸਾਧ ਸੰਗਤ ਜੀ, ਇਹ ਕੋਈ ਕੋਈ ਬੰਦਾ ਹੀ ਇਹ ਕਰ ਸਕਦਾ, ਜਿਨ੍ਹਾਂ ਨੂੰ ਪਤਾ ਸਾਰੇ ਇੱਥੇ ਬੈਠੇ ਨੇ। ਸੋ ਸਾਧ ਸੰਗਤ ਜੀ, ਬਾਹਲਾ ਮੈਂ ਟਾਈਮ ਨਾ ਲਾਵਾਂ। ਸੋ ਸਾਨੂੰ ਪਤਾ ਵੀ ਸਾਡੇ ਤੇ ਕੀ ਬੀਤਦੀ ਹੈ, ਕਿਉਂਕਿ ਸਭ ਨੂੰ ਪਤਾ ਮੇਰੀ ਤਾਂ ਬਾਬਾ ਜੀ ਸੱਜੀ ਬਾਂਹ ਸਨ। ਜਦੋਂ ਚਲੋ ਪਹਿਲਾਂ ਪ੍ਰਧਾਨ ਸਾਹਿਬ ਮੋਹਨ ਸਿੰਘ ਜੀ ਪ੍ਰਧਾਨ ਸੀ, ਸਾਡਾ ਕੰਮ ਥੱਲੇ ਚੱਲਦਾ ਸੀ, ਤੇ ਉਸ ਤੋਂ ਬਾਅਦ ਮੈਂ ਬਣਿਆ। ਮੈਨੂੰ ਇੱਕ ਗੱਲ ਕਹੀ, ਕਹਿੰਦੇ ਬੈਠ ਇੱਥੇ। ਮੈਂ ਕਿਹਾ ਜੀ ਦੱਸੋ। ਕਹਿੰਦੇ ਆਪਾਂ ਪਹਿਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ। ਮੈਂ ਕਿਹਾ ਜੀ ਹਾਂ। ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਤੇ 10ਵੇਂ ਪਾਤਸ਼ਾਹ ਦਾ ਪੁਰਬ। ਮੈਂ ਕਿਹਾ ਹਾਂਜੀ। ਕਹਿੰਦੇ ਜਿਹੜੇ ਦੂਜੇ ਸੱਤ ਪਾਤਸ਼ਾਹ ਉਹ ਆਪਣੇ ਪਾਤਸ਼ਾਹ ਨਹੀਂ? ਮੈਂ ਕਿਹਾ ਜੀ ਬਿਲਕੁਲ। ਕਹਿੰਦੇ ਫਿਰ ਆਪਾਂ ਉਹਨਾਂ ਲਈ ਕਿਉਂ ਨਹੀਂ ਕੁਛ ਕਰਦੇ? ਮੈਂ ਚੱਕ ਕੇ ਰਜਿਸਟਰ ਮੂਹਰੇ ਰੱਖਤਾ, ਮੈਂ ਕਿਹਾ ਜੀ ਆਹ ਪਿਆ, ਤੁਸੀਂ ਜੋ ਬੁੱਕ ਕਰਨਾ ਕਰ ਲਓ। ਬੜੇ ਪ੍ਰੋਗਰਾਮ ਕੀਤੇ, ਬਹੁਤ ਕੁਛ ਕੀਤੇ, ਸਾਰੀ ਸੰਗਤ ਨੂੰ ਜੋੜਿਆ। ਸੋ ਸਾਧ ਸੰਗਤ ਜੀ, ਸਾਡੀ ਸੱਚੀ ਸ਼ਰਧਾਂਜਲੀ ਹੈ। ਸਾਨੂੰ ਪਤਾ ਉਹ ਇੱਕ ਪਰਿਵਾਰ ਦਾ ਨਛੱਤਰ ਸਿੰਘ ਨਹੀਂ ਵਿਛੜਿਆ, ਸਾਡੇ ਗੁਰਦੁਆਰਾ ਸਾਹਿਬ ਦਾ ਨਛੱਤਰ ਸਿੰਘ ਨਹੀਂ ਵਿਛੜਿਆ, ਉਹ ਸਾਰੇ ਆਪਣੇ ਸਿੱਖਾਂ ਦਾ, ਜਿੱਥੇ ਜਿੱਥੇ ਵੀ ਆਪਣੇ ਸਿੱਖ ਵਸਦੇ ਨੇ, ਤੁਸੀਂ ਕੈਨੇਡਾ, ਅਮਰੀਕਾ, ਇੰਡੀਆ, ਇੱਥੇ ਜਿੱਥੇ ਵੀ ਚਲੇ ਜਾਓ, ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, ਸਾਰਿਆਂ ਨੂੰ ਪਤਾ ਸੀ ਵੀ ਉਹ ਭਾਈ ਸਾਹਿਬ ਕਿਹੋ ਜਿਹੇ ਹਨ, ਕੀ ਕਰਦੇ ਹਨ।
25 ਸਿੰਘਾਂ ਦੇ ਪਾਠ ਕਰਨੇ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ 5 ਸਿੰਘ ਜੋੜਨੇ ਔਖੇ ਹੋ ਜਾਂਦੇ ਨੇ, ਤੇ ਸਾਨੂੰ ਇੱਥੇ 25-25 ਛੱਡੋ, ਸਾਡੇ ਇੱਥੇ 5-5 ਸਿੰਘ ਸਾਨੂੰ ਚੌਰ ਸਾਹਿਬ ਤੇ ਲਾਉਣੇ ਪੈਂਦੇ ਕਿਉਂਕਿ ਸਿੰਘ ਵੱਧ ਜਾਂਦੇ ਆ। ਸੋ ਇਹ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਜੇ ਹੁਣ ਅਸੀਂ ਮੈਂ ਵਡਿਆਈ ਮਾਰ ਦੇਵਾਂ, ਮੈਂ ਇੱਥੇ ਇਕੱਠੇ ਕਰਕੇ ਕਰ ਦੇਵਾਂ, ਸਾਥੋਂ ਤਾਂ ਨਹੀਂ ਹੁੰਦਾ ਜੀ, ਤੇ ਪਰ ਇਹ ਕਿਸੇ ਕਿਸੇ ਬੰਦੇ ਦੇ ਹਿੱਸੇ ਆਉਂਦੀ ਆ। ਸੋ ਪਰਿਵਾਰ ਅੱਗੇ ਇਹੀ ਹੈ, ਪਾਪਾ ਜੀ, ਬੀਬੀ ਤੇ ਆਂਟੀ ਜੀ, ਅਸੀਂ ਹਮੇਸ਼ਾ ਖੜ੍ਹੇ ਹਾਂ। ਸਾਡੇ ਕਮੇਟੀ ਵੱਲੋਂ, ਟਰਸਟ ਬੋਰਡ ਵੱਲੋਂ ਤੁਹਾਨੂੰ ਕਦੇ ਵੀ ਸਾਡੇ ਤੱਕ ਕੋਈ ਵੀ ਲੋੜ ਪਵੇ, ਅਸੀਂ ਹਮੇਸ਼ਾ ਖੜ੍ਹੇ ਹਾਂ। ਦਿਨ ਰਾਤ ਸਾਨੂੰ ਚੇਤੇ ਕਰੋ, ਅਸੀਂ ਜ਼ਰੂਰ ਆਪਦੇ ਬਰਾਬਰ ਖੜ੍ਹੇ ਹੋਵਾਂਗੇ। ਹੁਣ ਇਹੀ ਆਪਾਂ ਕਹਿ ਸਕਦੇ ਹਾਂ, ਆਓ ਆ ਕੇ ਇੱਥੇ ਸੇਵਾ ਕਰਿਆ ਕਰੋ, ਥੋੜ੍ਹਾ ਜਿਹਾ ਮਨ ਬਦਲ ਜਾਂਦਾ ਹੈ। ਸੋ ਸਾਡੀ ਇਹੀ ਸੱਚੀ ਸ਼ਰਧਾਂਜਲੀ ਹੈ ਬਾਬਾ ਜੀ ਨੂੰ। ਸਾਨੂੰ ਪਤਾ ਵੀ ਸਾਡੇ ਤਾਂ ਬਹੁਤ ਸੱਜੀਆਂ ਬਾਹਾਂ ਸਨ, ਇੱਥੋਂ ਚਲੇ ਗਏ ਨੇ। ਸੋ ਮੈਂ ਬੜਾ ਟਾਈਮ ਨਾ ਲਾਵਾਂ ਸਾਧ ਸੰਗਤ ਜੀ। ਹੁਣ ਮੈਂ ਬੇਨਤੀ ਕਰੂੰਗਾ ਜਗਦੀਪ ਸਿੰਘ ਨੂੰ, ਉਹ ਆ ਕੇ 5 ਮਿੰਟ ਆਪ ਜੀ ਦੇ ਲੈਣ। ਉਸ ਤੋਂ ਬਾਅਦ PTC ਵੱਲੋਂ ਸਰਦਾਰ ਕੁਲਵੰਤ ਸਿੰਘ ਜੀ ਮੁਠੱਡਾ ਅਤੇ ਸਰਦਾਰ ਜਗਜੀਤ ਸਿੰਘ ਜੀ, ਉਹ ਆਪ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸੋ ਇੰਨੀਆਂ ਕੁ ਸੇਵਾਵਾਂ ਪ੍ਰਵਾਨ ਕਰਿਓ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਕੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਰੱਬੀ ਰੂਹ ਬਹੁਤ ਹੀ ਸਤਿਕਾਰਯੋਗ ਬਾਬਾ ਨਛੱਤਰ ਸਿੰਘ ਜੀ, ਜੋ ਕਿ ਆਪਣੀ ਸੰਸਾਰਕ ਯਾਤਰਾ ਨੂੰ ਪੂਰੀ ਕਰਦੇ ਹੋਏ ਅੱਜ ਤੋਂ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਸੋ ਉਹਨਾਂ ਦੀ ਅੱਜ ਅੰਤਮ ਅਰਦਾਸ ਦੇ ਵਿੱਚ ਆਪਾਂ ਸਾਰੇ ਜਾਣੇ ਦੂਰ ਦੁਰਾਡੇ ਤੋਂ ਪੂਰੇ ਇੰਗਲੈਂਡ ਭਰ ਤੋਂ ਸੰਗਤਾਂ ਆਪਾਂ ਸਾਰੀਆਂ ਚੱਲ ਕੇ ਸ਼ਾਮਲ ਹੋਏ ਹਾਂ। ਗੁਰੂ ਪਿਆਰੇ ਖਾਲਸਾ ਜੀ, ਗੁਰਬਾਣੀ ਦਾ ਫਰਮਾਨ ਹੈ ਕਿ ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀਐ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੋ ਐਸੀਆਂ ਜਿਹੜੀਆਂ ਰੂਹਾਂ ਨੇ ਬਿਰਲੀਆਂ ਬਿਰਲੀਆਂ ਗੁਰੂ ਸਾਹਿਬ ਜੀ ਵੱਲੋਂ ਬਖਸ਼ੀਆਂ ਹੋਈਆਂ ਰੂਹਾਂ ਇਸ ਸੰਸਾਰ ਦੇ ਉੱਤੇ ਵਿਚਰਦੀਆਂ ਹੋਈਆਂ, ਜਿੱਥੇ ਆਪਾਂ ਸਾਰੇ ਘਰਾਂ ਦੇ ਕੰਮਕਾਰ, ਸਾਰੇ ਕਾਰ ਵਿਹਾਰ, ਆਪਾਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਉੱਥੇ ਇਸ ਤਰ੍ਹਾਂ ਦੀਆਂ ਜਿਹੜੀਆਂ ਬਖਸ਼ੀਆਂ ਹੋਈਆਂ ਰੂਹਾਂ ਜਿਹੜੀਆਂ ਇਸ ਸੰਸਾਰ ਦੇ ਉੱਤੇ ਆਉਂਦੀਆਂ, ਉਹ ਪਰਿਵਾਰਕ ਕੰਮਾਂ ਦੇ ਨਾਲ ਦੀ ਨਾਲ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਵਿਚਰਦੀਆਂ ਹੋਈਆਂ ਸੰਸਾਰ ਦੇ ਉੱਤੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ, ਜਿਸ ਤਰ੍ਹਾਂ ਸਤਿਕਾਰਯੋਗ ਬਾਬਾ ਨਛੱਤਰ ਸਿੰਘ ਜੀ, ਜਿਨ੍ਹਾਂ ਨੇ ਪੰਜਾਂ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਣੀ, 25 ਸਿੰਘਾਂ ਦੇ ਜਦੋਂ ਵੀ ਜਿੱਥੇ ਵੀ ਕਿਤੇ ਅਖੰਡ ਪਾਠ ਸਾਹਿਬ ਹੋਣੇ ਉੱਥੇ ਸੇਵਾ ਨਿਭਾਉਣੀ, ਨਗਰ ਕੀਰਤਨਾਂ ਦੇ ਵਿੱਚ ਪੰਜਾਂ ਪਿਆਰਿਆਂ ਦੀ ਸੇਵਾ ਨਿਭਾ ਕੇ ਔਰ ਪੰਜਾਂ ਪਿਆਰਿਆਂ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਅੰਮ੍ਰਿਤ ਸੰਚਾਰ ਦੀ ਸੇਵਾ ਜਿਹੜੀ ਉਹਨਾਂ ਨੇ ਨਿਭਾਈ ਔਰ ਹਜ਼ਾਰਾਂ ਪ੍ਰਾਣੀਆਂ ਨੂੰ ਜਿਹੜਾ ਸੀ ਉਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ। ਸੋ ਸਾਧ ਸੰਗਤ ਜੀ, ਜਿਹੜੀਆਂ ਐਸੀਆਂ ਰੂਹਾਂ ਨੇ ਜਦੋਂ ਇਸ ਸੰਸਾਰ ਦੇ ਉੱਤੇ ਜਾਂਦੀਆਂ ਨੇ, ਜਿੱਥੇ ਮੈਂ ਸਮਝਦਾ ਕਿ ਪਰਿਵਾਰ ਨੂੰ ਤਾਂ ਹਮੇਸ਼ਾ ਹੀ ਜਿਹੜੀ ਉਹਨਾਂ ਦੀ ਘਾਟ ਜਿਹੜੀ ਉਹ ਮਹਿਸੂਸ ਹੁੰਦੀ ਰਹੇਗੀ ਔਰ ਉੱਥੇ ਨਾਲ ਦੀ ਨਾਲ ਸਾਨੂੰ ਪੰਥਕ ਜਥੇਬੰਦੀਆਂ ਨੂੰ, ਸੰਗਤਾਂ ਨੂੰ ਉਹਨਾਂ ਦੀ ਘਾਟ ਜਿਹੜੀ ਹਮੇਸ਼ਾ ਰੜਕਦੀ ਰਹੇਗੀ। ਸੋ ਦਾਸ ਜਿੱਥੇ ਅੱਜ ਦੇ ਇਸ ਅੰਤਿਮ ਅਰਦਾਸ ਦੇ ਮੌਕੇ ਤੇ ਆਪਣੇ ਵੱਲੋਂ ਅਤੇ ਸਿੱਖ ਫੈਡਰੇਸ਼ਨ ਯੂਕੇ ਵੱਲੋਂ ਮੈਂ ਦੱਸਦਾ ਜਾਵਾਂ ਕਿ ਬਾਬਾ ਨਛੱਤਰ ਸਿੰਘ ਜੀ, ਜਿਨ੍ਹਾਂ ਨੇ ਸਿੱਖ ਫੈਡਰੇਸ਼ਨ ਯੂਕੇ ਦੇ ਵਿੱਚ ਬਰਮਿੰਘਮ ਬ੍ਰਾਂਚ ਦੇ ਵਿੱਚ ਬੜੀ ਸੇਵਾ ਨਿਭਾਈ, ਤਨ ਮਨ ਧਨ ਦੇ ਨਾਲ ਪੰਥਕ ਕਾਰਜਾਂ ਦੇ ਵਿੱਚ ਉਹਨਾਂ ਨੇ ਸੇਵਾਵਾਂ ਨਿਭਾਈਆਂ ਔਰ ਹਮੇਸ਼ਾ ਹੀ ਹਰ ਇੱਕ ਲੋੜਵੰਦ ਗੁਰਸਿੱਖ ਦੀ ਲੋੜ ਜਿਹੜੀ ਸੀ ਮੌਕੇ ਦੇ ਉੱਤੇ ਪੂਰੀ ਕੀਤੀ ਔਰ ਦੁੱਖ ਸੁੱਖ ਦੇ ਵਿੱਚ ਹਰ ਇੱਕ ਦੇ ਨਾਲ ਉਹਨਾਂ ਨੇ ਇਹ ਉਹਨਾਂ ਦਾ ਜਿਹੜਾ ਹੱਥ ਉਹਨਾਂ ਦਾ ਫੜਿਆ। ਸੋ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਸਾਨੂੰ ਬਹੁਤ ਵੱਡਾ, ਮੈਂ ਸਮਝਦਾ, ਇੱਕ ਘਾਟਾ ਪਿਆ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਇਸ ਅੱਜ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਿੱਖ ਫੈਡਰੇਸ਼ਨ ਯੂਕੇ ਅੱਜ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਉਸ ਵਿਛੜੀ ਹੋਈ ਰੂਹ ਨੂੰ ਗੁਰੂ ਸਾਹਿਬ ਜੀ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ਣ ਅਤੇ ਸੰਗੀ ਸਨੇਹੀਆਂ ਨੂੰ, ਮਿੱਤਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮਿੱਠਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸੋ ਇਹੀ ਜਿਹੜੀ ਸਾਡੀ ਅਰਦਾਸ ਆ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ, ਕਿਉਂਕਿ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਸੋ ਇਸ ਕਰਕੇ ਮੈਂ ਸ਼ੋਰਟ ਦੇ ਵਿੱਚ ਜਿਹੜੀ ਅੱਜ ਉਹਨਾਂ ਨੂੰ ਇਹ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰ ਰਿਹਾ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਾਹਿਬ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਾਰੀ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵੈਸੇ ਤੇ ਮੈਨੂੰ ਲੱਗਦਾ ਮੇਰਾ ਬਣਦਾ ਨਹੀਂ ਸੀ, ਕਿਉਂਕਿ ਮੇਰੇ ਤੋਂ ਤੇ ਬਹੁਤ ਸਿਆਣੇ ਸੁਲਝੇ ਹੋਏ ਲੋਕ ਇੱਥੇ ਬੈਠੇ ਨੇ, ਪਰ ਫਿਰ ਵੀ ਮੈਂ ਖਾਸ ਕਰਕੇ ਸਿੰਘ ਸਾਹਿਬ ਭਾਈ ਨਛੱਤਰ ਸਿੰਘ ਦੇ ਜਦੋਂ ਵੀ ਇੰਗਲੈਂਡ ਦੇ ਵਿੱਚ ਕੋਈ ਪ੍ਰੋਗਰਾਮ ਹੋਣਾ, ਖਾਸ ਕਰਕੇ ਨਗਰ ਕੀਰਤਨ, ਤੇ ਪੰਜਾਂ ਪਿਆਰਿਆਂ ਵਿੱਚ ਉਹਨਾਂ ਦੇ ਦਰਸ਼ਨ ਕਰਨੇ ਜਾਂ ਜਦੋਂ ਵੀ ਮਿਲਣਾ, ਬਹੁਤ ਹੀ ਮਿੱਠੇ ਸੁਭਾਅ ਦੇ। ਕਈ ਵਾਰ ਆਪਾਂ ਕੀ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਿਸੇ ਮਨੁੱਖ ਦਾ ਜੀਵਨ ਬਾਰੇ ਵਧਾ ਚੜ੍ਹਾ ਕੇ ਗੱਲ ਕਰ ਜਾਂਦੇ ਹਾਂ, ਪਰ ਉਸ ਮਹਾਰਾਜ ਨੂੰ ਤੇ ਸਾਰਾ ਕੁਝ ਪਤਾ ਹੈ। ਪਰ ਅੱਜ ਜਿਨ੍ਹਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ ਜਾਂ ਜਿਨ੍ਹਾਂ ਨੂੰ ਵਿਦਾਇਗੀ ਇਸ ਦੁਨੀਆ ਤੋਂ, ਮਰਨਾ ਤੇ ਸੱਚ ਹੈ, ਇੱਥੇ ਕਿਸੇ ਨੇ ਵੀ ਨਹੀਂ ਰਹਿਣਾ। ਜੋ ਦਿਸ ਰਿਹਾ ਆਪਾਂ ਨੂੰ, ਇਹ ਸਭ ਖਤਮ ਹੈ। ਇਹ ਓਨਾ ਚਿਰ ਹੀ ਦਿਸ ਰਿਹਾ ਜਿੰਨਾ ਚਿਰ ਗੁਰੂ ਸਾਹਿਬ ਦੀ ਕਿਰਪਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੈ। ਪਰ ਅੱਜ ਮੈਂ ਉਹਨਾਂ ਨੂੰ, ਉਹਨਾਂ ਦੀ ਕਮਾਈ ਜਿਹੜੀ ਹੈ ਉਹ ਅੱਜ ਆਪਣੇ ਅੱਖੀਂ ਦੇਖੀ ਹੈ। ਬੰਦੇ ਅਰਬਾਂਪਤੀ ਜਾਂਦੇ ਨੇ, ਐਡਾ ਇਕੱਠ ਨਹੀਂ ਹੁੰਦਾ। ਸੋ ਅੱਜ ਉਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਤੇ ਪਰਿਵਾਰ ਦੇ ਮੈਂ ਜੇ ਦੇਖਾਂ ਚੜ੍ਹਦੀ ਕਲਾ ਦੇ ਵਿੱਚ, ਆਮ ਕੋਈ ਗੁਰਸਿੱਖ ਜਾਂ ਆਮ ਬਾਪ ਕੋਈ ਸ਼ਾਇਦ ਕਮਾਈ ਕਰਕੇ ਵੀ ਨਾ ਗਿਆ ਹੋਵੇ ਤੇ ਜਦੋਂ ਇਸ ਦੁਨੀਆ ਤੋਂ ਜਾਂਦਾ ਤੇ ਪਰਿਵਾਰ ਸਾਕ ਸੰਬੰਧੀ ਜਿਹੜੇ ਆ ਉਹ ਬੜੇ ਹੰਝੂ ਸਿੱਟਦੇ ਨੇ। ਪਰ ਮੈਂ ਖਾਸ ਕਰਕੇ ਉਹਨਾਂ ਦੇ ਪਰਿਵਾਰ ਵੱਡੇ ਸੁਪੁੱਤਰ ਬਾਈ ਜੀ ਉਹਨਾਂ ਨੂੰ ਦੇਖਿਆ, ਸੁਣਿਆ, ਜਿੱਡੀ ਚੜ੍ਹਦੀ ਕਲਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ, ਇਹ ਸਾਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸੋ ਅੱਜ ਭਾਈ ਨਛੱਤਰ ਸਿੰਘ ਜੀ ਜੋ ਕਮਾਈ, ਜੋ ਬੂਟਾ, ਜੋ ਬੀਜ ਬੀਜ ਕੇ ਗਏ ਨੇ ਤੁਹਾਡੇ ਸਾਰਿਆਂ ਦੇ ਵਿੱਚ, ਮੈਨੂੰ ਲੱਗਦਾ ਉਹਨਾਂ ਲਈ ਸ਼ਰਧਾਂਜਲੀ ਇਹ ਹੋਵੇਗੀ ਜੇ ਉਸ ਬੀਜ ਨੂੰ ਜਾਂ ਉਸ ਲਾਏ ਹੋਏ ਬੂਟੇ ਨੂੰ ਅਸੀਂ ਵੱਡਾ ਕਰੀਏ ਤੇ ਵੱਧ ਤੋਂ ਵੱਧ ਦੁਨੀਆ ਦੇ ਵਿੱਚ ਉਹਨੂੰ ਪ੍ਰਫੁੱਲਤ ਕਰੀਏ। ਇੱਕ ਬਾਪ ਲਈ ਬਹੁਤ ਵੱਡਾ ਹੁੰਦਾ, ਜਿਵੇਂ ਭਾਈ ਸਾਹਿਬ ਜੀ ਨੇ ਸਾਖੀ ਸੁਣਾਈ ਹੈ, ਪਿਤਾ ਜੀ ਉਹਨਾਂ ਨੂੰ ਜਦੋਂ ਮੈਂ ਮਿਲਿਆ ਅੱਜ ਤੇ ਉਹਨਾਂ ਦੇ ਵੀ ਬਚਨ ਇਹੀ ਸੀ ਵੀ ਜੋ ਗੁਰੂ ਦਾ ਹੁਕਮ ਹੈ, ਜੋ ਗੁਰੂ ਦਾ ਭਾਣਾ। ਬਾਪ ਦੇ ਆਪਣੇ ਆਪ ਜਿਉਂਦਿਆਂ ਆਪਣੇ ਪੁੱਤ ਦੀ ਅਰਥੀ ਨੂੰ ਮੋਢਾ ਦੇਣਾ, ਇਹ ਬਹੁਤ ਵੱਡੀ ਗੱਲ ਹੈ। ਅੱਜ ਦੇ ਕਲਯੁਗ ਦੇ ਇਸ ਸਮੇਂ ਦੇ ਵਿੱਚ ਮੈਨੂੰ ਲੱਗਦਾ ਜੇ ਕਹਿ ਦਈਏ ਮਾਈਕ ਤੇ ਤੇ ਬਹੁਤ ਛੋਟੀ ਗੱਲ ਹੈ, ਪਰ ਹੈ ਇਹ ਬਹੁਤ ਵੱਡੀ। ਸੋ ਸਮਾਂ ਬਹੁਤ ਹੋ ਗਿਆ, ਮੈਂ ਤੇ ਵੈਸੇ ਇੰਨਾ ਕਾਬਲ ਨਹੀਂ, ਮੈਂ ਬਥੇਰੀ ਬੇਨਤੀ ਕੀਤੀ ਸੀ ਵੀ ਮੇਰਾ ਕੱਦ ਨਹੀਂ ਐਡਾ, ਮੇਰੇ ਤੋਂ ਰੰਗੀਆਂ ਰੂਹਾਂ ਬੈਠੀਆਂ ਨੇ, ਚੜ੍ਹਦੀ ਕਲਾ ਵਾਲੇ ਸਿੰਘ ਬੈਠੇ ਨੇ, ਪਰ ਫਿਰ ਵੀ ਜੋ ਐਜ਼ ਏ ਚੈਨਲ ਇਹਨਾਂ ਨੇ ਸਾਨੂੰ ਜੋ ਹੁਕਮ ਲਾਇਆ ਤੇ ਅਸੀਂ ਉਹ ਕੋਸ਼ਿਸ਼ ਕੀਤੀ ਹੈ। ਪਰ ਭਾਈ ਨਛੱਤਰ ਸਿੰਘ ਮੇਰੇ ਹਿਸਾਬ ਨਾਲ ਇਕੱਲੇ ਇੰਗਲੈਂਡ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ, ਅਮਰੀਕਾ, ਕੈਨੇਡਾ, ਬੰਬੇ ਤੱਕ ਉਹਨਾਂ ਨੇ ਪ੍ਰੋਗਰਾਮ ਉਲੀਕੇ। ਤੇ ਫਿਰ ਗੱਲ ਇਹ ਵੀ ਕਹੀ ਬਈ ਜਿਹੜੇ ਪ੍ਰੋਗਰਾਮ ਉਲੀਕੇ ਆ ਉਹ ਪ੍ਰੋਗਰਾਮ ਬੰਦ ਨਹੀਂ ਹੋਣੇ। ਮੈਨੂੰ ਸਿੰਘਾਂ ਨੇ, ਭਾਈ ਬਲਦੇਵ ਸਿੰਘ ਹੋਣਾਂ ਨੇ ਅੱਜ ਗੱਲ ਦੱਸੀ ਆ ਵੀ ਵੀਕਐਂਡ ਤੇ ਨਿਊ ਕਾਸਲ ਪ੍ਰੋਗਰਾਮ ਉਹਨਾਂ ਦੇ ਹੱਥੀਂ ਉਲੀਕਿਆ ਹੋਇਆ, ਆਪਣੇ ਕਰ ਕਮਲਾਂ ਨਾਲ। ਸੋ ਮਹਾਰਾਜ ਕਿਰਪਾ ਕਰਨ, ਇੱਦਾਂ ਦੀਆਂ ਰੂਹਾਂ ਜਿਹੜੀਆਂ ਸੱਚੇ ਪਾਤਸ਼ਾਹ ਹੋਰ ਭੇਜਣ ਤੇ ਉਹਨਾਂ ਨੇ ਆਪਣਾ ਪਿੱਛਾ ਵੀ ਸਵਾਰਿਆ ਤੇ ਉਹਨਾਂ ਨੇ ਆਪਣਾ ਅੱਗਾ ਵੀ ਸਵਾਰਿਆ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਦੀ ਸਾਜੀ ਨਵਾਜੀ ਖਾਲਸਾ ਸਾਧ ਸੰਗਤ ਜੋ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਨਛੱਤਰ ਸਿੰਘ ਜੀ ਦੇ ਨਾਲ ਜੁੜੀਆਂ ਯਾਦਾਂ ਇੱਕ ਦੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਕਿਉਂਕਿ ਸਾਡੇ ਨਾਲ ਬਹੁਤ ਲੰਮਾ ਸਮਾਂ ਵਿਚਰੇ। ਆਖਰੀ ਜਿਹੜਾ ਉਹਨੇ ਸਾਡੇ ਤੇ ਨਾਲ ਨਹੀਂ ਗਏ ਇਸ ਵਿਸਾਖੀ ਤੇ, ਤਕਰੀਬਨ ਤਕਰੀਬਨ ਉਹ ਕਦੀ ਮਿਸ ਨਹੀਂ ਸੀ ਕਰਦੇ। ਇੱਕ ਵਾਰੀ ਇਹੋ ਜਿਹਾ ਸਮਾਂ ਬਣ ਗਿਆ, ਉਹਨਾਂ ਨੂੰ ਨਿਊ ਕਾਸਲ ਵਿਖੇ ਕੋਈ ਬਹੁਤ ਖਾਸ ਪ੍ਰੋਗਰਾਮ ਸੀ। ਅਸੀਂ ਮਾੜਾ ਜਿਹਾ ਹੀ ਕਹਿਣ ਤੇ ਉਹਨੇ ਆਪਣੇ ਮਾਤਾ ਪਿਤਾ ਜੀ ਨੂੰ ਕੋਚ ਵਿੱਚ ਚੜ੍ਹਾ ਕੇ ਭੇਜਤਾ, ਪਰ ਸਾਡੇ ਨਾਲ ਮਿਸ ਨਹੀਂ ਕੀਤਾ। ਜਿਵੇਂ ਕਿ ਐਤਕੀ ਜਿਹੜਾ ਲਾਸਟ ਉਹਨਾਂ ਦਾ ਜਾਣ ਦਾ ਟਿਕਟਾਂ ਸਾਰੀਆਂ ਵਿਸਾਖੀ ਤੇ ਬਣੀਆਂ ਹੋਈਆਂ ਸੀ, ਪਰ 29 ਅਪ੍ਰੈਲ ਨੂੰ ਸਾਡਾ ਤੁਰਨ ਦਾ ਇਹ ਸੀ ਵੀ ਸ਼ੁੱਕਰਵਾਰ ਦੁਪਹਿਰ ਨੂੰ ਤੁਰਨਾ ਸੀ, ਸ਼ਨੀਚਰਵਾਰ ਦੁਪਹਿਰ, ਐਤਵਾਰ ਦੁਪਹਿਰ ਤੇ ਸੋਮਵਾਰ ਦੁਪਹਿਰ ਨੂੰ ਨਾਨ ਸਟਾਪ ਚੱਲਣਾ ਸੀ। ਜਦੋਂ ਸਾਨੂੰ ਪਤਾ ਲੱਗਾ ਭਾਈ ਨਛੱਤਰ ਸਿੰਘ ਜੀ ਤੁਹਾਡੀ ਸਿਹਤ ਠੀਕ ਨਹੀਂ, ਪਰ ਉਹਨੇ ਨਹੀਂ ਨਾ ਕਿਹਾ ਵੀ ਮੈਂ ਕਿਹਾ ਵੀ ਮੈਨੂੰ ਕੁਛ ਲੱਗਦਾ ਵੀ ਸਮਾਂ ਆਪਣਾ ਵੀ ਲੰਬਾ ਜ਼ਿਆਦੇ ਆ ਇਹਦੇ ਵਿੱਚ, ਕਿਉਂਕਿ ਸਟੇਟ ਵਿੱਚ ਚੱਲਣਾ ਸੀ। ਇੱਥੋਂ ਤੁਰੇ, ਸਿੰਘਾਂ ਨੂੰ ਇਕੱਠੇ ਕੀਤਾ ਸਟੈਨਸਟਡ ਏਅਰਪੋਰਟ ਤੇ, ਉੱਥੋਂ ਨਾਰਵੇ, ਨਾਰਵੇ ਤੋਂ ਰਾਤ ਨੂੰ ਸ਼ਨੀਚਰਵਾਰ ਰਾਤ ਨੂੰ 12 ਵਜੇ ਉਤਰਨਾ ਸੀ, ਉੱਥੋਂ ਸਿੱਧਾ ਹੀ 12 ਘੰਟੇ ਦਾ ਰਸਤਾ ਬੈਲਜੀਅਮ ਦਾ ਸੀ। ਇੱਦਾਂ ਸੀ। ਤਕਰੀਬਨ ਤਕਰੀਬਨ ਸਾਡੇ ਜ਼ਿੰਦਗੀ ਦਾ ਸਫ਼ਰ 2007 ਵਿੱਚ ਸਾਨੂੰ ਮਿਲੇ ਸੀ। 48 ਵੀਕਾਂ ਹੁੰਦੀਆਂ ਸਾਲ ਦੀਆਂ, ਸਾਡੇ 55 ਤੋਂ 60 ਅੰਮ੍ਰਿਤ ਸੰਚਾਰ ਅੱਜ ਵੀ ਇੱਦਾਂ ਹੀ ਚੱਲ ਰਹੇ ਆ। ਅੱਛਾ, ਤੁਰਨ ਦਾ ਸਮਾਂ ਦੇਖਿਆ, ਜਿਉਂ ਤੁਰੇ, ਤੁਰਿਆਂ ਤੁਰਿਆਂ ਜਾਂਦਿਆਂ ਰਾਤ ਪੈ ਗਈ, ਤੁਰਿਆਂ ਤੁਰਿਆਂ ਜਾਂਦਿਆਂ ਦਿਨ ਚੜ੍ਹ ਗਿਆ, ਰਾਤ ਪੈ ਗਈ, ਦਿਨ ਲੰਘ ਜਾਂਦਾ। ਕਦੀ ਵੀ ਉਹਨਾਂ ਨੇ ਥਕਾਵਟ ਮਹਿਸੂਸ ਨਹੀਂ ਸੀ ਕੀਤੀ। ਇਹ ਬਚਨ ਹੈ ਨਾ, ਨੀਂਦ ਭੁੱਖ ਸਭ ਪਰਹਰ ਤਿਆਗੀ। ਤੇ ਪੰਜਾਂ ਪਿਆਰਿਆਂ ਨੂੰ ਨੀਂਦ ਆਈ ਆਈ ਤੇ ਉਹ ਹੀ ਪਦਾਰਥਾਂ ਦੀ ਭੁੱਖ 'ਚ ਫਸ ਰਹੇ ਤਾਂ ਛਕਣੇ ਵਾਲੇ ਦਾ ਕੀ ਬਣੂਗਾ? ਇਹ ਗੁਰੂ ਦੀ ਕਿਰਪਾ ਸੀ। ਇਹ ਭਾਈ ਨਛੱਤਰ ਸਿੰਘ ਉਹਨਾਂ ਦੀ ਜੀਵਨ ਜਾਚ ਸੀ, ਕਿਉਂ ਉਹ ਜੀਂਦੇ ਹੀ ਪਹੁੰਚੇ ਹੋਏ ਸੀ। ਪੰਜਾਂ ਵਿੱਚ ਲੱਗ ਹੀ ਹੋ ਸਕਦਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਾਂ ਆਓ ਹਮਾਰੇ ਪਾਸ। ਉਹ ਜਿਉਂ ਤੁਰੇ, ਅੱਜ ਸੰਗਤ ਵਿੱਚ ਬੈਠਿਆ ਭਾਈ ਰੇਸ਼ਮ ਸਿੰਘ, ਮੈਂ ਕਿ ਅਸੀਂ ਫੋਟੋ ਦੇਖਦੇ ਸੀ, ਭਾਈ ਨਛੱਤਰ ਸਿੰਘ ਜੀ, ਦੂਜੇ ਭਾਈ ਰੇਸ਼ਮ ਸਿੰਘ ਜੀ ਤੇ ਤੀਜੇ ਭਾਈ ਸਵਰਨ ਸਿੰਘ ਜੀ, ਤਿੰਨੇ ਸੰਗਤ ਵਿੱਚ ਦੋਨੇ ਬਿਰਾਜਮਾਨ ਆ। ਅੱਜ ਉਹ ਗੁਰਮੁਖ ਪਿਆਰੇ ਹੈ ਨਹੀਂ। ਇਹ 1984 ਤੋਂ ਲੈ ਕੇ ਇੱਥੇ ਬੜੇ ਲੰਮੇ ਸਮੇਂ ਤੋਂ ਪੰਜਾਂ ਪਿਆਰਿਆਂ ਵਿੱਚ ਸੇਵਾ ਕਰਦੇ ਸੀ। ਅਸੀਂ ਤਕਰੀਬਨ 2002 ਚ ਆਏ, ਸਾਡਾ ਇਹਨਾਂ ਦਾ ਮਿਲਾਪ ਹੁੰਦਾ, ਪਰ ਮੇਰਾ ਮੰਨਣਾ ਸੀ ਅਸੀਂ ਇਹਨਾਂ ਦੀ ਰਜਾ 'ਚ ਹੀ ਚੱਲਾਂਗੇ। ਇਹ ਸਾਡੇ ਵੱਡੇ ਆ, ਇਹ ਅਸੀਂ ਭਾਵੇਂ ਬਾਹਰੋਂ ਆਏ ਬਹੁਤ ਸਿੰਘ ਆ, ਪਰ ਅਸੀਂ ਇਹਨਾਂ ਦੀ ਹਮੇਸ਼ਾ ਰਜਾ 'ਚ ਅੱਜ ਤੱਕ ਚੱਲਦੇ ਰਹੇ ਹਾਂ। ਇਹਨਾਂ ਨਾਲ ਸਾਡਾ ਪ੍ਰੇਮ ਬਣਿਆ ਰਿਹਾ, ਬੜੀ ਕਿਰਪਾ ਸੀ। ਮੈਨੂੰ ਇਹ ਮਿਲੇ ਸਮੈਥ ਗੁਰਦੁਆਰੇ ਉਦੋਂ ਪੰਜਾਂ 'ਚ ਹੀ ਲੱਗਿਆ ਸੀ, ਪਹਿਰੇ ਤੇ ਲੱਗੇ ਤਾਂ ਭਾਈ ਰੇਸ਼ਮ ਸਿੰਘ ਨੇ ਦੱਸਿਆ ਵੀ ਇਹ ਸਿੰਘ ਵੀ ਪੰਜਾਂ 'ਚ ਲੱਗਦੇ ਹੁੰਦੇ ਆ। ਦੱਸਣੀ ਦੇਰ, ਮੈਂ ਕਿਹਾ ਨੰਬਰ ਲਿਖਾਓ। ਦੂਸਰੇ ਦਿਨ ਕਵੈਂਟਰੀ ਅੰਮ੍ਰਿਤ ਸੰਚਾਰ ਸੀ, ਜਿਉਂ ਤੁਰੇ ਉਦਣ, ਜਿਉਂ ਤੁਰੇ ਜ਼ਿੰਦਗੀ ਦਾ ਸਫ਼ਰ ਆ, ਸਾਨੂੰ ਨਹੀਂ ਪਤਾ ਅਸੀਂ ਆ ਜਿੰਨੇ ਯੂਰਪ ਦੇ 7-8 ਮੁਲਕ ਆ, ਕਿਹੜੇ ਏਅਰਪੋਰਟ ਤੇ ਉਤਰੇ, ਕਿਹੜੇ ਚੜ੍ਹੇ, ਕਿਹੜੇ ਗੁਰਦੁਆਰੇ 'ਚ ਗਏ, ਬੱਲਾ ਬੱਲਾ ਇਹ ਮਹਾਰਾਜ ਜਾਣਦੇ ਆ। ਤੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਤੀ ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰੂ ਸਾਹਿਬ ਜੀ ਨੇ ਉਹਦੀ ਸੇਵਾ ਕਹਿੰਦੇ ਸਫਲ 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 ਭਈ ਯਾਤਰਾ, ਕਿਉਂਕਿ ਪਰਿਵਾਰ ਨੂੰ ਉਹਨਾਂ ਦਾ ਵਿਯੋਗ ਨਹੀਂ ਕਰਨਾ ਚਾਹੀਦਾ, ਕਿਉਂਕਿ ਜੀਂਦੇ ਜੀ ਹੀ ਉਹ ਗੁਰੂ ਦੇ ਲੜ ਲੱਗੇ ਹੋਏ ਸੀ ਔਰ ਜੀਂਦੇ ਹੀ ਮੁਕਤੀ। ਮੈਨੂੰ ਉਹਨਾਂ ਦੀ ਸਿੰਘਣੀ ਭੈਣ ਜੀ ਨੇ ਵਚਨ ਦੱਸਿਆ, ਉਹ ਕਹਿੰਦੇ ਵੀ ਦਵਾਈ ਨਹੀਂ ਸੀ ਖਾਂਦੇ। ਆਇਆ ਨਾ ਹੁਕਮ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਕਹਿੰਦੇ ਦਵਾਈ ਖਾਂਦੇ ਨੇ। ਉਹਨੂੰ ਜਦੋਂ ਜਰਮਨ ਵਿੱਚ ਗਏ ਆ, ਡਾਕਟਰਾਂ ਨੇ ਪੁੱਛਿਆ ਵੀ ਤੁਸੀਂ ਕੋਈ ਪੈਰਾਸੀਟਾਮੋਲ ਦਵਾਈ ਨਹੀਂ ਖਾਂਦੇ? ਕਹਿੰਦੇ ਨਹੀਂ, ਮੈਂ ਨਹੀਂ ਕੋਈ ਖਾਂਦਾ। ਕਿਉਂਕਿ ਗੁਰਮੁਖ ਸੀ ਨਾ, ਨਹੀਂ ਤਾਂ ਮਾੜਾ ਆ ਜਾ ਤਾਂ ਬੁਖਾਰ ਚੜ੍ਹ ਜਾ। ਮੈਂ ਚੰਗੇ ਚੰਗੇ ਸਿੰਘਾਂ ਦੀ ਗੱਲ ਕਰਦਾ, ਹਾਏ ਹਾਏ ਮਰ ਗਏ, ਰੁੱਟ ਗਏ, ਬੁਰਾ, ਕਦੀ ਉਹਨੂੰ ਮਹਿਸੂਸ ਹੀ ਨਹੀਂ ਕੀਤਾ। ਪਿਛਲੇ ਸਾਲ ਵਿਸਾਖੀ ਤੇ ਅਸੀਂ ਸਲੋਹ ਵਿਖੇ ਅੰਮ੍ਰਿਤ ਸੰਚਾਰ ਕਰਦੇ ਸੀ, ਤੇ ਜਦੋਂ ਮੈਂ ਸ੍ਰੀ ਸਾਹਿਬ ਫੜ ਕੇ ਖੜ੍ਹੇ ਤੇ ਚਾਰ ਜਣੇ ਜਦੋਂ ਅੰਮ੍ਰਿਤ ਛਕਾਉਂਦੇ ਸੀ, ਉਹਨਾਂ ਨੂੰ ਕੋਈ ਪ੍ਰੋਬਲਮ ਜਿਹੀ ਹੋਈ ਤੇ ਉਹ ਮੇਰੇ ਤੋਂ ਸ੍ਰੀ ਸਾਹਿਬ ਫੜ ਕੇ ਤਾਂ ਮੈਨੂੰ ਕਹਿੰਦੇ ਤੁਸੀਂ ਛਕਾਓ, ਤੇ ਪਿੱਛੇ ਸਿੰਕ ਵਿੱਚ ਜਾ ਕੇ ਉਹਨਾਂ ਨੂੰ ਕੋਈ ਉਲਟੀ ਜਿਹੀ ਆਈ ਤਾਂ ਉਹਨੇ ਕਿਰਿਆ ਕੀਤੀ, ਉਦੋਂ ਤੋਂ ਇਹ ਸ਼ੁਰੂ ਹੋ ਗਿਆ ਸੀ। ਪਰ ਉਹਨੇ ਸਾਨੂੰ ਦੱਸਿਆ ਨਹੀਂ। ਆਹ ਜਿਹੜੀ ਬਿਮਾਰੀ ਬਾਰੇ ਵੀ ਪਤਾ ਲੱਗਿਆ ਸੀ, ਕਹਿੰਦੇ ਕਿਸੇ ਨੇ ਨਹੀਂ ਦੱਸਣਾ, ਬਿਲਕੁਲ ਨਹੀਂ ਕਹਿੰਦੇ ਦੱਸਣਾ। ਇਸ ਕਰਕੇ ਬਹੁਤ ਸਟਰੋਂਗ ਬਾਡੀ ਸੀ, ਬਹੁਤ ਸਟਰੋਂਗ ਸੀ। ਮਹਾਰਾਜ ਇੱਦਾਂ ਦੇ ਸਿੰਘਾਂ 'ਤੇ ਕਿਰਪਾ ਕਰਨ, ਸੰਗਤ ਵਿੱਚ ਹੋਰ ਵੀ ਇੱਦਾਂ ਦੇ ਪੈਦਾ ਹੋਣ, ਜਿਹੜਾ ਕਿ ਗੁਰੂ ਦਾ ਚਲਾਇਆ ਪੰਥ ਆ, ਇੱਦਾਂ ਹੀ ਚੜ੍ਹਦੀਆਂ ਕਲਾਂ ਵਿੱਚ ਜਾਵੇ। ਇੰਨੀਆਂ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਸਮੁੱਚੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਸਮੁੱਚੇ ਪ੍ਰਬੰਧਕਾਂ ਦਾ, PBC channel ਆ ਜਿਹੜਾ ਉਹਨਾਂ ਦਾ ਬਹੁਤ ਪ੍ਰੇਮ ਸੀ, ਜਿਵੇਂ ਆਪ ਦੱਸਿਆ ਹੀ ਆ। ਕੌਮ ਦੀ ਗੱਲ ਕਰਦੇ ਆ ਔਰ ਗੱਲਾਂ ਸਾਰੇ ਹੀ ਕਰਦੇ ਆ, ਪਰ ਸੱਚ ਬੋਲਣਾ, ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਲੋਕਾਂ ਦੇ ਹਾਲਾਤ ਨਹੀਂ ਦੇਖਣੇ, ਦੇਖਣਾ ਵੀ ਗੱਲ ਕਿੱਧਰ ਨੂੰ ਜਾ ਰਹੀ ਆ, ਉਹਦੇ ਤੇ ਬੋਲਣਾ। ਇਹ ਕਿ PBC channel ਦਾ ਕੰਮ ਹੈ। ਇਹਨਾਂ ਦਾ ਵੀ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਇੱਥੋਂ ਦੇ ਪ੍ਰਬੰਧਕਾਂ ਦਾ ਧੰਨਵਾਦ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ਣ। ਇਹੋ ਜਿਹੇ ਗੁਰਮੁਖ ਪਿਆਰੇ ਦੀ ਆਤਮ ਅਰਦਾਸ ਵਾਸਤੇ ਤੁਸੀਂ ਇੱਥੇ ਹਾਜ਼ਰ ਹੋਏ, ਸਭ ਦੀਆਂ ਹਾਜ਼ਰੀਆਂ ਮਹਾਰਾਜ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਸਾਰੇ ਹੀ ਆਪਣੇ ਹਰਮਨ ਪਿਆਰੇ ਵੀਰ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ ਨੂੰ, ਜੋ ਕਿ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਨ ਤੋਂ ਉਪਰੰਤ ਗੁਰੂ ਚਰਨਾਂ ਵਿੱਚ ਜਾ ਬਿਰਾਜਮਾਨ ਹੋਏ ਹਨ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਗੁਰੂ ਘਰ ਹਾਜ਼ਰੀ ਭਰ ਰਹੇ ਹਾਂ। ਉਹਨਾਂ ਬਾਰੇ ਕੁਛ ਕਹਿਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਜੇ ਕਿਸੇ ਦੀ ਨਿੰਦਿਆ ਕਰਨੀ ਹੋਵੇ ਤਾਂ ਬੜਾ ਆਰਾਮ ਨਾਲ ਲਫ਼ਜ਼ ਲੱਭ ਜਾਂਦੇ ਹਨ, ਪਰ ਜਦੋਂ ਕਿਸੇ ਦੀ ਸਿਫਤ ਕਰਨੀ ਹੋਵੇ ਤਾਂ ਸਾਡੇ ਕੋਲ ਜੋ ਲਫ਼ਜ਼ ਹੁੰਦੇ ਹਨ ਉਹ ਖਤਮ ਹੋ ਜਾਂਦੇ ਹਨ।
ਪਰ ਸਾਨੂੰ ਮਾਣ ਹੈ ਸਾਡੇ ਵੀਰ ਤੇ ਕਿ ਉਹਨਾਂ ਦੀ ਸਿਫਤਾਂ ਦੇ ਜਿੰਨੇ ਮਰਜ਼ੀ ਪਹਾੜ ਬੰਨ੍ਹ ਲਈਏ, ਉਹ ਛੋਟੇ ਨੇ, ਕਿਉਂਕਿ ਹਰ ਸਿਫਤ ਜੋ ਉਹਨਾਂ ਦੇ ਵਿੱਚ ਸੀ ਉਹ ਵਾਕਈ ਬਣਦੀ ਸੀ ਤੇ ਉਹਨਾਂ ਦੀਆਂ ਸਿਫਤਾਂ ਨਹੀਂ ਗਿਣੀਆਂ ਜਾ ਸਕਦੀਆਂ। ਮੇਰੇ ਤੋਂ ਪਹਿਲੇ ਸਾਰੇ ਬੁਲਾਰਿਆਂ ਨੇ ਉਹਨਾਂ ਦੀਆਂ ਸਿਫਤਾਂ ਦੱਸੀਆਂ। ਨਿਮਰਤਾ ਦੇ ਪ੍ਰਤੀਕ। ਆਪਾਂ ਸੰਸਾਰਿਕ ਯਾਤਰਾ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ ਦੇ ਬੇੜੀ ਦੇ ਵਿੱਚ ਚੜ੍ਹ ਕੇ, ਹੰਕਾਰ ਦੇ ਪਾਣੀ ਵਿੱਚ ਡੁੱਬ ਕੇ ਆਪਣਾ ਜਨਮ ਗਵਾ ਬੈਠਦੇ ਹਾਂ। ਉਹਨਾਂ ਨੇ ਗੁਰੂ ਦੇ ਜਹਾਜ਼ ਚੜ੍ਹ ਕੇ ਆਪਣਾ ਜੀਵਨ ਹੀ ਨਹੀਂ ਸਵਾਰਿਆ, ਬਲਕਿ ਨਾਲ ਸਾਡੇ ਵਰਗੇ ਪਾਪੀਆਂ ਨੂੰ ਵੀ ਗੁਰੂ ਦੇ ਨਾਲ ਲੜ ਲਾ ਕੇ, ਗੁਰੂ ਦੇ ਜਹਾਜ਼ ਚੜ੍ਹਾ ਕੇ ਸਾਨੂੰ ਵੀ ਭਵ ਸਾਗਰ ਤਰਨ ਦਾ ਤਰੀਕਾ ਦੱਸਿਆ। ਸੋ ਓਵਰਆਲ ਕਹਿਣ ਦਾ ਮਤਲਬ ਇਹ ਕਿ ਉਹ ਸੰਤ ਬਿਰਤੀ ਵਾਲੀ ਰੂਹ ਜਿਸ ਨੇ ਆਪਣੇ ਪਿਆਰ ਦੀ ਲਫ਼ਜ਼ਾਂ ਨਾਲ, ਪਿਆਰ ਦੀ ਜ਼ੰਜੀਰੀਆਂ ਨਾਲ ਸਾਨੂੰ ਕੀਲ ਕੇ ਰੱਖ ਲਿਆ ਤੇ ਹੁਣ ਸਾਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜਮਾਨ ਹੋਏ। ਗੁਰੂ ਚਰਨਾਂ ਅੱਗੇ ਆਪ ਸਭ ਦੇ ਚਰਨਾਂ ਵਿੱਚ ਨਿਮਰਤਾ ਦਾ ਸਹਿਤ ਅਰਦਾਸ ਹੈ ਕਿ ਆਪ ਉਸ ਗੁਰੂ ਅੱਗੇ ਨਿਮਰਤਾ ਸਹਿਤ ਬੇਨਤੀ ਕਰੋ, ਜੋ ਕਿ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਸੋ ਸਾਡੇ ਉਸ ਵੀਰ ਨੂੰ ਗੁਰੂ ਆਪਣੇ ਚਰਨਾਂ ਵਿੱਚ ਜਗ੍ਹਾ ਦੇਵੇ ਅਤੇ ਆਵਾਗਮਨ ਤੋਂ ਖਤਮ ਉਹਨਾਂ ਦਾ ਜੀਵਨ ਖਤਮ ਕਰੇ ਤੇ ਸਾਨੂੰ ਇਕੱਲੇ ਪਰਿਵਾਰ ਨੂੰ ਹੀ ਨਹੀਂ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਵਿਛੋੜੇ ਦਾ ਜੋ ਸੋਗ ਹੈ ਉਹ ਭਾਣਾ ਮੰਨਣ ਦਾ ਬਲ ਸਾਰੀ ਹੀ ਸੰਗਤ ਨੂੰ ਬਖਸ਼ੇ। ਸੋ ਗੁਰੂ ਪਿਆਰਿਓ, ਅੰਤ ਵਿੱਚ ਆਪ ਜੋ ਵੀ ਦੂਰੋਂ ਨੇੜਿਓਂ ਚੱਲ ਕੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸਾਡੇ ਵੀਰ ਜੀ ਲਈ ਸਮਾਂ ਕੱਢ ਕੇ ਆਏ ਹੋ, ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਗੁਰੂ ਘਰ ਦਾ।